ਪਹਿਲਾਂ ਸੰਸਕਾਰ ਜਿਹੜਾ ਲੱਕੜੀ ਨਾਲ ਕਰ ਦਿੱਤਾ ਜਾਂਦਾ ਸੀ, ਸਾਰੇ ਪੰਜਾਬ, ਸਾਰੇ ਭਾਰਤ 'ਚ ਲੱਕੜੀ ਨਾਲ ਸੰਸਕਾਰ ਹੁੰਦਾ।
ਹੂੰ ਹੂੰ
ਦੁਆਬੇ ਤੋਂ ਸਟਾਰਟ ਹੋਇਆ, ਜਿਹੜੀਆਂ ਮਸ਼ੀਨਾਂ ਆਈਆਂ ਸੰਸਕਾਰ ਵਾਲੀਆਂ, ਹੁਣ ਸਾਰੇ ਮੜੀਆਂ ਦੇ ਵਿੱਚ ਮਸ਼ੀਨਾਂ ਮਸ਼ੀਨਾਂ ਲਵਾਤੀਆਂ ਕੰਪਨੀਆਂ ਨੇ।
ਮਸ਼ੀਨਾਂ ਆਈਆਂ। ਹੂੰ
ਉਹ ਢਾਈ ਮਿੰਟ ਲਾਉਂਦੇ ਆ ਸੰਸਕਾਰ ਕਰਨ ਲੱਗੇ, ਹੀਟਰ ਦੇ ਕਰਕੇ ਮੁੜ ਕੇ ਨਾਲ ਹੀ ਫੁੱਲ ਬੰਦੇ ਨੂੰ ਦੇ ਕੇ ਉਹਦੀ ਭੇਜ ਦਿੰਦੇ ਗੱਡੀ 'ਚ ਵੀ ਜਾਂ ਪਾ ਆ ਫਟਾਫਟ ਕੀਰਤਪੁਰ ਸਾਹਿਬ ਨਿਬੇੜ ਦਾ ਕੰਮ, ਵੀ ਆਪਾਂ ਪਰਸੋਂ ਭੋਗ ਪਾ ਕੇ ਇਹਦੇ ਮੁੰਡੇ ਨੂੰ ਵੀਡੀਓ ਪਾਣੀ ਹੈ।
ਮਸ਼ੀਨਾਂ ਸਹੀ ਨਹੀਂ ਆ? ਹੂੰ ਹੂੰ
ਤੁਸੀਂ ਦੱਸੋ ਤਾਂ ਸਹੀ ਵੀ ਮਨੁੱਖ ਦੇ ਜਿਹੜੇ ਕਾਰਜ ਨੇ ਕਿੱਥੇ ਕੰਪਲੀਟ ਹੋ ਰਹੇ ਨੇ, ਮਨੁੱਖ ਮਨੁੱਖਤਾ ਤੋਂ ਕਿਵੇਂ ਨਹੀਂ ਪਿੱਛੇ ਹਟ ਰਿਹਾ।
ਹੂੰ ਹੂੰ
ਇਹ ਸਾਰੇ ਰਿਲੀਜਨ ਨਾਲ ਛੇੜਛਾੜ ਕਰ ਰਹੇ ਆ, ਪ੍ਰਕਿਰਤੀ ਨਾਲ ਛੇੜਛਾੜ ਕਰ ਰਹੇ ਆ, ਆਪਾਂ ਨੂੰ ਕਿਤੇ ਨਾ ਕਿਤੇ ਭੁਗਤਣੀ ਪੈਣੀ ਹੈ।
ਮਸ਼ੀਨਾਂ ਸਹੀ ਨਹੀਂ ਹੈ? ਮਸ਼ੀਨ
ਬਿਲਕੁਲ ਗਲਤ ਹੈ, ਬਿਲਕੁਲ ਗਲਤ ਹੈ ਸਾਡੇ ਧਰਮ ਦੇ ਮੁਤਾਬਕ, ਸਾਡੇ ਉਹਦੇ ਸਿਸਟਮ ਦੇ ਮੁਤਾਬਕ।
ਨੇਚਰ ਦੇ ਹਿਸਾਬ ਨਾਲ ਠੀਕ ਨਹੀਂ ਹੈ?
ਨੇਚਰ ਨਹੀਂ,
ਇੱਕ ਪੂਰਾ ਵਿਅਕਤੀ ਦੇ ਉੱਪਰ ਪੂਰਾ ਪੂਰਾ ਦਰਖਤ ਹੀ ਲੱਗ ਜਾਂਦਾ।
ਨੌ ਕੁਇੰਟਲ ਲੱਕੜ ਲੱਗ, ਸਾਢੇ ਪੰਜ ਕੁਇੰਟਲ ਲੱਕੜ ਲੱਗ ਜਾਂਦੀ ਹੈ।
ਹੂੰ ਹੂੰ
ਠੀਕ ਹੈ, ਵਧੀਆ ਗੱਲ ਹੈ, ਤੁਹਾਡੀ ਗੱਲ ਠੀਕ ਹੈ ਵੀ ਰੁੱਖ ਘੱਟ ਰਹਿ ਗਏ, ਤੇ ਮਨੁੱਖ ਰੁੱਖ ਕਿਉਂ ਨਾ ਲਾਏ? ਇਹ ਠੀਕ ਨਹੀਂ ਵੀ ਮਨੁੱਖ ਰੁੱਖ ਲਾਏ।
ਹੂੰ
ਪਹਿਲਾਂ ਹਰੇਕ ਘਰ ਦੇ ਵਿੱਚ ਦੋ ਤਿੰਨ ਦਰਖਤ ਹੁੰਦੇ ਸੀ।
ਹੂੰ
ਅੱਜ ਜਿਹੜੀਆਂ ਕੋਠੀਆਂ ਪਾਲੀਆਂ, ਜਿਹੜੇ ਡਿਜ਼ਾਈਨਰ ਘਰਾਂ ਦੇ ਵਿੱਚ ਤੁਸੀਂ ਚਲੇ ਗਏ, ਤੁਸੀਂ ਦੱਸੋ ਵੀ ਸ਼ੋਕਾ ਟਰੀ ਤੋਂ ਬਿਨਾਂ ਤੁਸੀਂ ਕਿਹੜਾ ਬੂਟਾ ਲਾਇਆ?
ਹੂੰ
ਤੇ ਬੂਟੇ ਕਿਉਂ ਨਾ ਲਾਉਣ? ਨਾਲੋਂ ਨਾਲ ਮਸ਼ੀਨ ਲਾਉਣ ਦੀ ਬਜਾਏ ਬੂਟੇ ਲਾਉਣ, ਜੰਗਲ ਲਾਉਣ, ਉੱਧਰ ਲੈ ਕੇ ਜਾਣ ਆਪਣੀ ਪ੍ਰਕਿਰਤੀ ਨੂੰ। ਅਸੀਂ ਆਪਣੇ ਰਹਿਬਰਾਂ ਦੇ ਦਰਸਾਏ ਮਾਰਗ ਤੇ, ਰਸਤੇ ਤੇ ਕਿਉਂ ਨਹੀਂ ਚੱਲ ਸਕਦੇ?
ਹੂੰ
ਉਹ ਤੇ ਚੱਲਣ। ਸਿਰਫ ਗੁਰਦੁਆਰੇ ਜਾਂ ਮੰਦਿਰ ਮੱਥਾ ਟੇਕ ਕੇ ਦਿਖਾ ਕੇ ਵੀ ਮੈਂ ਜਾਣਾ, ਇਹਦੇ ਨਾਲ ਤੁਹਾਡਾ ਜਿਹੜਾ ਰਿਣ ਉਤਰ ਨਹੀਂ ਜਾਣਾ ਪ੍ਰਿਥਵੀ ਦਾ, ਗੁਰੂਆਂ ਦਾ, ਪਿਤਰ ਦਾ, ਉਹ ਰਿਣ ਉਤਰਨਾ ਨਹੀਂ। ਜਿਹੜਾ ਪ੍ਰਮਾਤਮਾ ਨੂੰ ਤੁਹਾਡੇ ਕਣ ਕਣ ਤਿਲ ਤਿਲ ਦਾ ਪਤਾ ਹੈ, ਉਹ ਚਿੱਤਰਕੂਟ ਜਦੋਂ ਹਿਸਾਬ ਕਰੇਗਾ ਨਾ, ਉਹ ਸਾਰੀਆਂ ਚੀਜ਼ਾਂ ਦਾ ਕਰੇਗਾ।
ਹੂੰ
ਹਰੇਕ ਮਨੁੱਖ ਨੂੰ ਘੱਟੋ ਘੱਟ ਜ਼ਿੰਦਗੀ ਦੇ ਵਿੱਚ ਚਾਲੀ ਤੋਂ ਪੰਜਾਹ ਰੁੱਖ ਲਾਣੇ ਚਾਹੀਦੇ ਆ। ਹਰੇਕ ਮਨੁੱਖ ਪਹਿਲਾਂ ਲਾਉਂਦਾ ਸੀ, ਠੀਕ ਹੈ, ਹਰੇਕ ਮਨੁੱਖ ਲਾਉਂਦਾ ਸੀ।
ਹਰ ਇੱਕ ਮਨੁੱਖ ਨੂੰ। ਹੂੰ ਹੂੰ
ਇਹੀ ਗੱਲ ਗੁਰੂਕੁਲਾਂ ਦੇ ਵਿੱਚ, ਗੁਰੂ ਘਰਾਂ 'ਚ ਸਾਰੀਆਂ ਚੀਜ਼ਾਂ ਸਿਖਾਈ ਜਾਂਦੀ ਸੀ ਵੀ ਪੁੱਤਰ ਤੇਰੇ ਸਾਢੇ ਪੰਜ ਕੁਇੰਟਲ, ਛੇ ਕੁਇੰਟਲ ਲੱਕੜ ਦਾ ਖਰਚਾ ਆਉਣਾ, ਘੱਟੋ ਘੱਟ ਜਿਹੜੀ ਉਹ ਲੱਕੜ ਤੋਂ ਬਰਬਾਦ ਹੋਣੀ ਉਹਨੂੰ ਪਹਿਲਾਂ ਬਣਾ ਕੇ ਜਾ।
ਹੂੰ ਹੂੰ
ਉਹਨੂੰ ਦਰਖਤ ਨੂੰ ਹਰੇਕ ਬੰਦਾ ਪਾਲਦਾ ਸੀ ਆਪਣੀ ਜ਼ਿੰਦਗੀ ਦੇ ਨਾਲ ਲਾ ਕੇ, ਔਰ ਪਾਲਣੇ ਜ਼ਰੂਰੀ ਹੁੰਦੇ ਸੀ।
ਹੂੰ ਹੂੰ
ਜਦੋਂ ਦੇ ਅਸੀਂ ਵੱਡੀਆਂ ਲੈਂਟਰਾਂ ਦੀਆਂ ਕੋਠੀਆਂ 'ਚ ਆ ਗਏ, ਜਦੋਂ ਦੇ ਆ ਡਿਜ਼ਾਈਨਰ ਘਰਾਂ 'ਚ ਆ ਗਏ, ਉਸ ਤੋਂ ਬਾਅਦ ਅਸੀਂ ਬਹੁਤ ਵੱਡਾ ਜਿਹੜਾ ਪ੍ਰਕਿਰਤੀ 'ਤੇ ਹਮਲਾ ਕਰਤਾ।
ਹੂੰ
ਲੱਕੜ ਦੇ ਵਪਾਰੀ ਹੋ ਗਏ, ਲੱਕੜ ਦੇ ਆੜ੍ਹਤੀ ਹੋ ਗਏ, ਹੌਲੀ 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 ਕੰਮ ਹੀ ਕਿਸੇ ਹੋਰ ਪਾਸੇ ਨੂੰ ਚੱਲ ਪਿਆ। ਇਹ ਚੀਜ਼ਾਂ ਚੱਲਣੀਆਂ ਨਹੀਂ ਸੀ ਚਾਹੀਦੀਆਂ, ਇਹ ਕਿਤੇ ਨਾ ਕਿਤੇ ਪ੍ਰਕਿਰਤੀ ਦੇ ਖਿਲਾਫ ਨੇ।
ਇੱਕ ਇਹ ਵੀ ਗੱਲ ਆ, ਮਸ਼ੀਨਾਂ ਜਿਹੜੇ ਵਰਤਦੇ ਆ ਉਹਨਾਂ ਦੇ ਘਰ ਆਪਣੇ ਲੱਕੜਾਂ ਦੇ ਕਈ ਵਾਰੀ ਬਣੇ ਹੁੰਦੇ। ਘਰਾਂ ਦੇ ਵਿੱਚ ਬੜੀ ਲੱਕੜ ਯੂਜ਼ ਹੋਈ ਜਾਂਦੀਆਂ ਨੇ।
ਬਿਲਕੁਲ ਬਿਲਕੁਲ ਸੱਚਾਈ ਹੈ, ਇਹਦੇ 'ਚੋਂ ਇਨਕਾਰ ਨਹੀਂ ਕੀਤਾ ਜਾ ਸਕਦਾ।
ਹੂੰ
ਬਿਲਕੁਲ ਹੈਗਾ, ਸੱਚ ਹੈ,
ਹੂੰ
ਸੌ ਪ੍ਰਤੀਸ਼ਤ ਸੱਚ ਹੈ। ਕਿਉਂਕਿ ਪਹਾੜੀ ਏਰੀਏ 'ਚ ਵੀ ਕਈ ਥਾਵਾਂ 'ਤੇ ਦੇਖਣ 'ਚ ਆਇਆ ਵੀ ਜਿੱਥੇ ਮਸ਼ੀਨਾਂ ਲੱਗ ਗਈਆਂ ਤੇ ਉਹਨਾਂ ਲੋਕਾਂ ਦੇ ਲੱਕੜੀ ਦੇ ਘਰ ਨੇ।
ਹੂੰ ਹੂੰ
ਲੱਕੜੀ ਘਰਾਂ ਦੇ ਤਾਂ ਵਰਤ ਲਈ, ਸਰੀਰ ਦੇ ਜਦੋਂ ਸਮੇਂ ਦੀ ਲੋੜ ਸੀ, ਅੰਗੀਠਾ ਲੱਗਣਾ ਸੀ, ਉਦੋਂ ਅਸੀਂ ਉਹਨੂੰ ਭੱਠੀ 'ਚ ਪਾਤਾ, ਫਰਨਸ 'ਚ ਪਾਤਾ, ਕਿਉਂਕਿ ਮੈਟਲ ਹੈ। ਪੰਜ ਤੱਤਕ ਸਰੀਰ, ਪੰਜ ਉਹਨਾਂ ਦੇ ਵਿੱਚ ਲੀਨ ਹੋਣਾ ਚਾਹੀਦਾ ਹੈ ਨਾ, ਜੋ ਅਸੀਂ ਮੰਨਦੇ ਹਾਂ, ਜੋ ਗ੍ਰੰਥ ਕਹਿੰਦੇ ਆ, ਜੋ ਸ਼ਾਸਤਰ ਕਹਿੰਦੇ ਆ, ਤੇ ਅਸੀਂ ਉਹ ਕੰਮ ਨਹੀਂ ਕਰ ਰਹੇ।
ਮਨੁੱਖ ਹਰ ਸਮੇਂ ਕੁਦਰਤ ਦੇ ਖਿਲਾਫ ਚੱਲ ਰਿਹਾ, ਹਰ ਸਮੇਂ ਕੁਦਰਤ ਦੇ ਖਿਲਾਫ ਕੋਈ ਨਾ ਕੋਈ ਐਕਸ਼ਨ ਕਰ ਰਿਹਾ।
ਤੁਸੀਂ ਸ਼ਾਸਤਰ ਦੀ ਗੱਲ ਕੀਤੀ, ਮੈਂ ਮੈਂ ਕਈ ਵਾਰੀ ਕਹਿੰਦਾ ਵੀ ਅਸੀਂ ਆਪਣੇ ਮੈਂ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਮੱਥਾ ਤਾਂ ਟੇਕਦੇ ਹਾਂ, ਪਰ ਅਸਲ ਦੇ ਵਿੱਚ ਬਹੁਤੀ ਗਿਣਤੀ ਇਹੋ ਜਿਹੀ ਹੈ ਜਿਹੜੀ ਅੰਦਰ ਕੀ ਲਿਖਿਆ ਉਸ ਦੀ ਖੋਜ ਵਿਚਾਰ ਨਹੀਂ ਕਰਦੀ, ਵੀ ਦੇਖਦੀ ਨਹੀਂ ਵੀ ਕੀ ਹੈ। ਤੇ ਜੇ ਆਪਾਂ ਵੇਦਾਂ ਵੱਲ ਵੀ ਜਾਂਦੇ ਹਾਂ ਤਾਂ ਮੈਨੂੰ ਲੱਗਦਾ ਬਹੁਤ ਘੱਟ ਹੀ ਲੋਕ ਰਹਿ ਗਏ ਆ ਜਿਨ੍ਹਾਂ ਨੇ ਵੇਦ ਵੇਦਾਂ ਦਾ ਗਿਆਨ ਹਾਸਲ ਕੀਤਾ ਹੋਵੇ, ਵੇਦਾਂ ਬਾਰੇ ਪੜ੍ਹਿਆ ਹੋਵੇ।
ਦੇਖੋ, ਇੱਕ ਗੱਲ ਹੈ, ਜਿਹੜਾ ਤੁਹਾਡਾ ਕੁਐਸਚਨ ਹੈ ਬੜਾ ਵਧੀਆ ਹੈ ਨਾ, ਇਹ ਪੰਜਾਬ ਦੇ ਲੋਕਾਂ ਲਈ ਲੋੜੀਂਦਾ। ਜੇ ਪੰਜਾਬ ਦੇ ਹਿੰਦੂਆਂ ਦੇ ਸਿੱਖਾਂ ਦੀ ਗੱਲ ਕਰਾਂ, ਪੰਜਾਬ ਤੇ ਹਿੰਦੂਆਂ ਇਕੱਠੀ ਇਹਨਾਂ ਦੀ ਜਨਗਣਨਾ ਕਰਦਾ ਤਾਂ ਅੱਸੀ ਤੋਂ ਪਚਾਸੀ ਪਰਸੈਂਟ ਲੋਕਾਂ ਨੂੰ ਇਹ ਗੱਲ ਨਹੀਂ ਪਤਾ ਵੀ ਗੁਰੂ ਗ੍ਰੰਥ ਸਾਹਿਬ 'ਚ ਕੀ ਲਿਖਿਆ, ਵੇਦਾਂ 'ਚ ਕੀ ਲਿਖਿਆ, ਗੀਤਾ 'ਚ ਕੀ ਲਿਖਿਆ, ਰਮਾਇਣ 'ਚ ਕੀ ਲਿਖਿਆ।
ਹੂੰ ਹੂੰ ਹੂੰ
ਉਹੀ ਗੱਲ ਹੋ ਗਈ, ਮੈਂ ਤੁਹਾਨੂੰ ਕਿਹਾ ਸਰੂਪਕ ਤੌਰ ਤੇ ਕਿਸੇ ਨੂੰ ਨਿਸ਼ਾਨਦੇਹੀ ਨਹੀਂ ਕੀਤੀ ਜਾ ਸਕਦੀ।
ਹੂੰ
ਸਰੂਪਕ ਤੌਰ ਤੇ ਨਿਸ਼ਾਨਦੇਹੀ ਕਰੋਗੇ ਤਾਂ ਪਤਾ ਲੱਗ ਜਾਏਗਾ ਵੀ ਇਹ ਸਿੱਖ ਹੈ, ਇਹ ਹਿੰਦੂ ਹੈ, ਬਸ।
ਹੂੰ
ਜੇ ਤੁਸੀਂ ਉਹਨੂੰ ਉਹਦੇ ਰਹਿਬਰ ਬਾਰੇ ਪੁੱਛੋਗੇ, ਰਿਲੀਜਨ ਬਾਰੇ ਪੁੱਛੋਗੇ, ਜ਼ੀਰੋ ਹੋਏਗੀ।
ਜ਼ੀਰੋ ਹੋਏਗੀ।
ਉਹ ਕਹੇਗਾ ਮੈਂ ਗੁਰਦੁਆਰੇ ਮੱਥਾ ਟੇਕ ਆਉਣਾ, ਮੈਂ ਮੰਦਿਰ ਸਵੇਰੇ ਜਾ ਕੇ ਤਾਂ ਆਉਣਾ।
ਹੂੰ ਹੂੰ
ਯਾਰ, ਮੰਦਿਰ ਜਾਂ ਗੁਰਦੁਆਰਾ ਜਾਣ ਨਾਲ ਤੇਰੀ ਰਿਲੀਜਨ ਕੰਪਲੀਟ ਨਹੀਂ ਹੋ ਰਹੀ।
ਹੂੰ
ਰਿਲੀਜਨ ਕੰਪਲੀਟ ਤਾਂ ਹੋਣੀ ਹੈ ਜੇ ਤੂੰ ਉਹਨਾਂ ਦੇ ਦਰਸਾਏ ਮਾਰਗ ਤੇ ਚੱਲੇਗਾ, ਜੋ ਤੇਰੇ ਧਾਰਮਿਕ ਗ੍ਰੰਥਾਂ 'ਚ ਲਿਖਿਆ ਤੂੰ ਉਹਨੂੰ ਕਿਤੇ ਨਾ ਕਿਤੇ ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ ਲਾ ਕੇ ਪੜ੍ਹੇਗਾ, ਵਿਚਰੇਗਾ, ਉਹਦਾ ਜਿਹੜਾ ਸੰਖੇਪ ਜਾਣੇਗਾ।
ਹੂੰ
ਜਦ ਤੱਕ ਸੰਖੇਪ ਨਹੀਂ ਜਾਣਦੇ, ਅਸੀਂ ਆਪਣੇ ਗ੍ਰੰਥਾਂ ਦੇ ਹਿਸਾਬ ਨਾਲ ਨਹੀਂ ਵਿਚਰਦੇ, ਤੇ ਸਾਡਾ ਉੱਥੇ ਜਾਣਾ ਵਿਅਰਥ ਹੈ। ਉਹ ਤੁਸੀਂ ਸਿਰਫ ਤੇ ਸਿਰਫ ਇੱਕ ਵਪਾਰੀ ਦੇ ਤੌਰ ਤੇ ਜਾ ਰਹੇ ਹੋ, ਦਸ ਰੁਪਏ ਚੜ੍ਹਾਏ, ਮੱਥਾ ਟੇਕ ਆਏ ਤੇ ਪਰਮਾਤਮਾ ਨੂੰ ਲੱਖ ਦੋ ਲੱਖ ਰੁਪਏ ਦੀ ਜਿਹੜੀ ਡਿਮਾਂਡ ਹੈ ਉਹ ਕਰਕੇ ਮੁੜ ਆਏ ਵੀ ਸਾਡਾ ਇੱਕ ਕੰਮ ਕਰਦੀ ਆਹ ਦਸ ਰੁਪਏ ਤੈਨੂੰ ਚੜ੍ਹਾਤੇ, ਤੁਸੀਂ ਬਾਬਾ ਜਾਂ ਪਰਮਾਤਮਾ ਕਿਰਾਏ ਤੇ ਲੈ ਲਿਆ।
ਹੂੰ ਕੰਮ ਕਰਦੇ। ਹੂੰ ਹੂੰ
ਇਵੇਂ ਕਿਰਾਏ ਤੇ ਦਾਤਾ ਨਾ ਲਿਆ ਜਾ ਸਕਦਾ ਤੇ ਨਾ ਉਹ ਕਿਰਾਏ ਤੇ ਕੰਮ ਕਰਦਾ। ਉਹਦੇ ਦਰਸਾਏ ਰਸਤੇ ਤੇ, ਉਹਦੇ ਮਾਰਗ ਤੇ, ਫਲਸਫੇ ਤੇ ਚੱਲਾਂਗੇ ਤਾਂ ਪਰਮਾਤਮਾ ਜਿਹੜਾ ਤੁਹਾਡੇ ਨਾਲ ਹੋਏਗਾ। ਹਮੇਸ਼ਾ ਧਰਮ ਉਹਦੀ ਰੱਖਿਆ ਕਰਦਾ ਹੈ ਜਿਹੜਾ ਧਰਮ ਦੀ ਰੱਖਿਆ ਕਰਦਾ ਹੈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਜ਼ਰੂਰ ਸਵਾਲ ਹਲੇ ਵੀ ਬਹੁਤ ਸੀਗੇ, ਪਰ ਕੁਝ ਸਮਾਂ ਸਾਡੇ ਕੋਲ ਵੀ ਘੱਟ ਆ ਤੇ ਪਤਾ ਤੁਹਾਡੇ ਕੋਲ ਵੀ ਥੋੜ੍ਹਾ ਜਿਹਾ ਸਮਾਂ ਘੱਟ ਆ।
ਜੈ ਮਾਈ, ਜੈ ਮਹਾਕਾਲ ਜੀ।
ਸੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਜਿਵੇਂ ਕਿ ਗੱਲਬਾਤ ਕੀਤੀ ਆ, ਮੈਨੂੰ ਲੱਗਦਾ ਇਸ ਪੋਡਕਾਸਟ ਦੇ ਰਾਹੀਂ ਕਾਫੀ ਜਿਹੜੇ ਤੁਹਾਡੇ ਮਨ ਦੇ ਸਵਾਲ ਸੀ ਉਹਨਾਂ ਦੇ ਜਵਾਬ ਤੁਹਾਨੂੰ ਮਿਲ ਗਏ ਹੋਣਗੇ। ਅਸੀਂ ਇਸ ਦੇ ਵਿੱਚ ਰੱਬ ਦੇ ਬਾਰੇ ਗੱਲਬਾਤ ਕੀਤੀ ਆ, ਅਸੀਂ ਇਸ ਦੇ ਵਿੱਚ ਵੇਦਾਂ ਬਾਰੇ ਗੱਲਬਾਤ ਕੀਤੀ ਆ, ਸਭ ਤੋਂ ਵੱਡੀ ਗੱਲ ਅਸੀਂ ਇਸ ਦੇ ਵਿੱਚ ਪੰਜਾਬੀਅਤ ਬਾਰੇ ਅਤੇ ਪੰਜਾਬ ਬਾਰੇ ਗੱਲ ਕੀਤੀ ਆ, ਪੰਜਾਬ ਦੇ ਇਤਿਹਾਸ ਦੀ ਗੱਲ ਕੀਤੀ ਆ ਅਤੇ ਆਉਣ ਵਾਲਾ ਸਮਾਂ ਪੰਜਾਬ ਵਾਸਤੇ ਕੀ ਕੁਝ ਹੋ ਸਕਦਾ ਪੰਜਾਬ ਦੇ ਵਿੱਚ ਅਤੇ ਭਾਰਤ ਦੀ ਜਿਹੜੀ ਜੰਗ ਰੁਕੀ ਆ ਜਾਂ ਦੁਨੀਆ ਦੀ ਜਿਹੜੀ ਜੰਗ ਰੁਕੀ ਆ, ਅਸਲ ਦੇ ਵਿੱਚ ਕੀ ਉਹ ਰੁਕੀ ਆ ਜਾਂ ਉਹ ਪੋਸਟਪੋਨ ਹੋਈ ਹੈ ਜਾਂ ਉਸ 'ਤੇ ਥੋੜ੍ਹੀ ਦੇਰ ਦੀ ਸਿਰਫ ਇੱਕ ਰੋਕ ਲੱਗੀ ਹੈ, ਉਸ 'ਤੇ ਵੀ ਅਸੀਂ ਵਿਸ਼ੇਸ਼ ਗੱਲਬਾਤ ਕੀਤੀ ਆ। ਤਾਂ ਇਹੋ ਜਿਹੇ ਹੋਰ ਪੋਡਕਾਸਟ ਦੇਖਣ ਲਈ ਸਾਡੇ ਚੈਨਲ ਨਾਲ ਤੁਸੀਂ ਜੁੜੇ ਰਹੋ।